ਜੀ ਸਰ, ਅੱਜ ਸਰ ਕਾਸੋ ਅਪਰੇਸ਼ਨ ਦੇ ਤਹਿਤ ਜਿਹੜਾ ਹੈਗਾ ਸਰਚ ਅਭਿਆਨ ਚਲਾਇਆ ਗਿਆ ਸੀ, ਉਹਦੇ ਵਿੱਚ ਕੀ ਬਰਾਮਦਗੀ ਹੋਈ ਹੈ?
ਅੱਜ ਅ, ਨਕੋਦਰ ਵਿਖੇ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਤੇ ਮਾਨਯੋਗ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਇੱਕ ਕਾਸੋ ਆਪਰੇਸ਼ਨ ਰੱਖਿਆ ਗਿਆ ਸੀ, ਜੋ ਵਕਤ-ਵਕਤ ਦੇ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ ਤੇ ਰੂਟੀਨ ਵਾਈਜ਼ ਵੀ ਅਸੀਂ ਇਹਨਾਂ ਚੈਕਿੰਗ ਕਰਦੇ ਰਹੇ ਹਾਂ। ਅਸੀਂ ਜਿਹੜੇ ਵੀ ਜਿੱਥੇ ਡਰੱਗ ਸੈਲਿੰਗ ਨੂੰ ਲੈ ਕੇ ਕੋਈ ਵੀ ਸਾਡੇ ਕੋਲ ਸਾਡੀ ਨੌਲੇਜ ਸੀ, ਅਸੀਂ ਉੱਥੇ ਅੱਜ ਜੁਆਇੰਟਲੀ ਰੇਡ ਕੀਤੀ ਹੈ। ਡੀਐਸਪੀ ਨਕੋਦਰ ਸ਼੍ਰੀ ਕੁਲਵਿੰਦਰ ਸਿੰਘ ਵਿਰਕ ਦੀ ਜੇਰ ਨਿਗਰਾਨੀ ਅਸੀਂ ਰੇਡ ਕੀਤੀ ਹੈ ਤੇ ਅਸੀਂ ਕੁਝ ਪੁਆਇੰਟ ਸੀਗੇ ਜੋ ਗੁਰੂ ਨਾਨਕਪੁਰਾ ਮੁਹੱਲਾ, ਮਾਲੜੀ ਮੁਹੱਲਾ ਤੇ ਸੋਲ ਖੁਰਦ ਵਿੱਚ ਰੇਡ ਕੀਤੀ ਸੀ, ਜਿੱਥੇ ਗੁਰੂ ਨਾਨਕਪੁਰਾ ਮੁਹੱਲਾ ਦੇ ਵੀ ਕੁਝ ਘਰ ਚੈੱਕ ਕੀਤੇ ਸੀ ਤੇ ਦੌਰਾਨ ਮਾਲੜੀ ਦੇ ਵਿੱਚ ਵੀ ਚੈੱਕ ਕੀਤੇ ਸੀ। ਤੇ ਦੌਰਾਨੇ ਚੈਕਿੰਗ ਮਾਲੜੀ ਵਿਖੇ ਸਾਡੇ ਵੱਲੋਂ ਦੋ ਮੁਕੱਦਮੇ ਦਰਜ ਕੀਤੇ ਗਏ ਆ। ਇੱਕ ਮਹਿਲਾ ਤੇ ਨੌਂ ਗ੍ਰਾਮ ਹੈਰੋਇਨ ਦਾ ਪਰਚਾ ਉੱਤੇ ਰਿਕਵਰੀ ਹੋਈ ਹੈ, ਉੱਤੇ ਪਰਚਾ ਦਿੱਤਾ ਹੈ, ਜਿਸ ਤੇ ਪਹਿਲਾਂ ਵੀ ਹੈਰੋਇਨ ਦੀ ਰਿਕਵਰੀ ਦਾ ਇੱਕ ਪਰਚਾ ਸੀ ਤੇ ਰੀਸੈਂਟਲੀ ਜੇਲ੍ਹ ਤੋਂ ਆਈ ਸੀ, ਆਉਂਦੇ ਸਾਰ ਉਹਨੇ ਫਿਰ ਕੰਮ ਸ਼ੁਰੂ ਕੀਤਾ ਸੀ ਤੇ ਨਾਲ ਹੀ ਕਾਬੂ ਆ ਗਈ ਸੀ। ਤੇ ਇਸ ਤੋਂ ਇਲਾਵਾ ਇੱਕ ਲਖਵੀਰ ਸਿੰਘ ਏਲੀਅਸ ਲੱਕੀ ਬਾਬਾ, ਇਹਦੇ ਤੇ ਦੋ ਸੌ ਤੀਹ ਨਸ਼ੀਲੇ ਕੈਪਸੂਲ ਤੇ ਸੌ ਨਸ਼ੀਲੀ ਗੋਲੀਆਂ ਖੁੱਲ੍ਹੀਆਂ ਇਹ ਬਰਾਮਦ ਹੋਈਆਂ, ਜਿਸ ਨਾਲ ਦੋਨਾਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਤੇ ਇਸ ਤੋਂ ਇਲਾਵਾ ਦੌਰਾਨੇ ਚੈਕਿੰਗ ਸੋਲ ਖੁਰਦ ਵਿਖੇ ਇੱਕ ਹੋਰ ਅ, ਤਸਕਰ ਦੇ ਖਿਲਾਫ, ਜਿਸ ਤੇ ਪੁਰਾਣੇ ਪਰਚੇ ਦਰਜ ਸੀਗੇ, ਅ, ਇੱਕ ਸੌ ਦਸ ਦੇ ਤਹਿਤ ਕਲੰਦਰਾ ਪੇਸ਼ ਅਦਾਲਤ ਕੀਤਾ ਤੇ ਉਹਨੂੰ ਐਸਡੀਐਮ ਸਾਹਿਬ ਦੇ ਪੇਸ਼ ਕੀਤਾ। ਤੇ ਇਸ ਤੋਂ ਇਲਾਵਾ ਛੇ ਵੱਖ-ਵੱਖ ਲੋਕਾਂ ਦੇ ਖਿਲਾਫ ਅਪਰਾਧ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਹੈ। ਤੇ ਸਾਡਾ ਜੋ ਅੱਜ ਦਾ ਕਾਸੋ ਆਪਰੇਸ਼ਨ ਸੀ, ਕਾਫੀ ਅ, ਵਧੀਆ ਰਿਹਾ। ਅਫਸਰਾਂ ਦੀ ਜੇਰੇ ਨਿਗਰਾਨੀ ਅਸੀਂ ਕਾਫੀ ਅੱਜ ਦੇ ਅ, ਕਾਮਯਾਬ ਅ, ਰਹੇ ਹਾਂ ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਦੇ ਆਪਰੇਸ਼ਨ ਚਲਾਉਂਦੇ ਰਹਾਂਗੇ।
ਸਰ, ਜਿਨ੍ਹਾਂ ਨੂੰ ਤੁਸੀਂ ਇਹ ਜਿਨ੍ਹਾਂ ਤੇ ਅ, ਜਿਨ੍ਹਾਂ ਕੋਲ ਮਾਲ ਬਰਾਮਦ ਹੋਇਆ ਹੈਗਾ, ਨਸ਼ਾ ਬਰਾਮਦ ਹੋਇਆ, ਇਹਨਾਂ ਕੋਲੋਂ ਇਹ ਪਤਾ ਲੱਗਾ ਕਿ ਇਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਸੀ?
ਇਹ ਅ, ਪੁੱਛਗਿੱਛ ਚੱਲ ਰਹੀ ਹੈ ਤੇ ਰਿਮਾਂਡ 'ਚ ਅਗਲੀ ਪੁੱਛਗਿੱਛ ਜੋ ਵੀ ਬਣਦੀ ਹੈ, ਜਿਨ੍ਹਾਂ ਕੋਲ ਵੀ ਉਹਨਾਂ ਦੇ ਨਾਮ ਵੀ ਲਿਆ ਕੇ ਉਹਨਾਂ ਨੂੰ ਨਾਮਜ਼ਦ ਕੀਤਾ।
ਇਹਨਾਂ ਦੇ ਹੋਰ ਵੀ ਸਾਥੀ ਵਗੈਰਾ ਹੈਗੇ ਆ?
ਨਹੀਂ, ਹਾਲ ਦੀ ਘੜੀ ਇੱਕੋ ਇੱਕ ਅਰੈਸਟ ਹੋਈ, ਇੱਕ ਲੇਡੀ ਦੀ ਅਰੈਸਟ ਹੋਈ, ਇੱਕ ਲਖਵੀਰ ਏਲੀਅਸ ਲੱਕੀ ਬਾਬਾ ਦੀ ਅਰੈਸਟ ਹੋਈ ਹੈ ਤੇ ਇਹਨਾਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਗਿਆ।
ਸਰ, ਜਿਹੜੇ ਹਜੇ ਵੀ ਨਸ਼ਾ ਵੇਚਣੋਂ ਨਹੀਂ ਹਟਦੇ ਹੈਗੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਲਈ ਸਾਡੇ ਵੱਲੋਂ, ਸਾਡੇ ਮਹਿਕਮੇ ਵੱਲੋਂ, ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਕ ਮੈਸੇਜ ਹੈ ਕਿ ਤੁਸੀਂ ਨਸ਼ਾ ਵੇਚਣ ਤੋਂ ਬਾਜ਼ ਆ ਜਾਓ। ਤੁਸੀਂ ਨਹੀਂ ਹਟੋਗੇ, ਅਸੀਂ ਤੁਹਾਨੂੰ ਹਟਾ ਦਾਂਗੇ। ਅਸੀਂ ਤੁਹਾਨੂੰ ਨਸ਼ੇ ਤੁਹਾਨੂੰ ਸਖਤ ਹਦਾਇਤ ਹੈ, ਜੇ ਤਾਂ ਜੇਕਰ ਤੁਸੀਂ ਨਸ਼ਾ ਵੇਚਣ ਤੋਂ ਨਹੀਂ ਹਟੋਗੇ, ਅਸੀਂ ਤੁਹਾਨੂੰ ਹਟਾ ਦਾਂਗੇ ਨਸ਼ਾ ਵੇਚਣ ਤੋਂ ਤੇ ਅਸੀਂ ਹਟਾਵਾਂਗੇ ਆਪਣੇ ਪੰਜਾਬ ਪੁਲਿਸ ਤਰੀਕੇ ਨਾਲ ਤੇ ਕਾਨੂੰਨ ਮੁਤਾਬਕ ਤੁਹਾਨੂੰ ਹਟਾਵਾਂਗੇ।